ਸਤਿ ਸ਼੍ਰੀ ਅਕਾਲ ਮੇਰੇ ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਤਾਂ ਰਾਜੇ, ਤੁਹਾਡੇ ਵਾਸਤੇ ਇੱਕ ਮੈਂ ਨਵੀਂ ਅਪਡੇਟ ਲੈ ਕੇ ਆਇਆ, ਬਹੁਤ ਮੋਸਟ ਇੰਪੋਰਟੈਂਟ ਅਪਡੇਟ ਹੈਗੀ। ਜਿਹੜੇ ਕੈਂਡੀਡੇਟ ਨੇ ਜੇਲ੍ਹ ਵਾਰਡਨ ਦੀ ਭਰਤੀ ਦੇ ਫਾਰਮ ਭਰੇ ਹੋਏ ਆ ਜਾਂ ਜਿਨ੍ਹਾਂ ਨੇ ਪਹਿਲਾਂ ਵਾਲੀ ਭਰਤੀ ਦੇ ਫਾਰਮ ਭਰੇ ਹੋਏ ਸੀਗੇ, ਉਹਨਾਂ ਸਾਰੇ ਬੱਚਿਆਂ ਵਾਸਤੇ ਇੱਕ ਅਪਡੇਟ ਹੈ ਇਹ, ਠੀਕ ਹੈ ਜੀ। ਬਾਕੀ ਨਵੀਂ ਭਰਤੀ ਕੋਈ ਆਊਗੀ, ਨਹੀਂ ਆਊਗੀ, ਉਹਦੇ ਬਾਰੇ ਵੀ ਗੱਲ ਕਰ ਲੈਂਦੇ ਆਪਾਂ। ਤੇ ਉਸ ਤੋਂ ਪਹਿਲਾਂ ਰਾਜੇ, ਮੈਨੂੰ ਇੱਕ ਡਾਊਟ ਤੁਹਾਡਾ ਕਲੀਅਰ ਕਰਦਾ ਕਿ ਬਹੁਤ ਬੱਚੇ ਕਹਿ ਰਹੇ ਆ ਕਿ ਸਰ, ਐਪ ਦੇ ਉੱਪਰ ਆਪਣੀਆਂ ਕਲਾਸਾਂ ਨਹੀਂ ਕੰਟੀਨਿਊ ਹੋ ਰਹੀਆਂ, ਨਾ ਹੀ YouTube ਦੇ ਉੱਪਰ ਹੋ ਰਹੀਆਂ। ਤਾਂ ਰਾਜੇ, ਇੱਕ ਥੋੜ੍ਹੀ ਜਿਹੀ ਸਮੱਸਿਆ ਕਾਫੀ ਵੱਡੀ ਹੈ ਕੋਈ, ਠੀਕ ਹੈ ਜੀ, ਤੇ ਉਹਦੇ ਕਰਕੇ ਰਾਜੇ ਤੁਹਾਡੀਆਂ ਕਲਾਸਾਂ ਥੋੜ੍ਹੀਆਂ ਜਿਹੀਆਂ ਪੈਂਡਿੰਗ ਪਈਆਂ ਹੈਗੀਆਂ। ਪਰ ਇੰਨਾ ਤੁਹਾਨੂੰ ਮੈਂ ਵਿਸ਼ਵਾਸ ਦਿਵਾਉਣਾ ਗਾ ਕਿ ਜਿਹੜੇ ਵੀ ਪੇਪਰਾਂ ਦਾ ਤੁਹਾਨੂੰ ਮੈਂ ਬੈਚ ਦਿੱਤਾ ਹੋਇਆ ਹੈਗਾ, ਉਸ ਬੈਚ ਤੋਂ ਪਹਿਲਾਂ, ਪੇਪਰ ਹੋਣ ਤੋਂ ਪਹਿਲਾਂ ਤੁਹਾਡਾ ਸਿਲੇਬਸ, ਤੁਹਾਡੀ ਰਿਵੀਜ਼ਨ, ਚਾਹੇ ਮੈਨੂੰ ਇੱਕ ਦਿਨ ਦੇ ਵਿੱਚ ਦਸ ਦਸ ਕਲਾਸਾਂ, ਪੰਜ ਪੰਜ ਕਲਾਸਾਂ ਤੁਹਾਨੂੰ ਅਪਡੇਟ ਕਰਨੀਆਂ ਪੈਣ, ਉਹ ਮੈਂ ਕਰੂੰਗਾ, ਉਹ ਮੇਰੀ ਜ਼ਿੰਮੇਵਾਰੀ ਹੈਗੀ, ਠੀਕ ਹੈ। ਉਹ ਕਿਸੇ ਬੱਚੇ ਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ, ਨਾ ਹੀ ਅੱਜ ਤੱਕ ਆਪਾਂ ਸਿਲੇਬਸ ਦੇ ਵਿੱਚ ਛੱਡਿਆ ਹੈਗਾ, ਠੀਕ ਹੈ। ਚਾਹੇ ਮੈਂ ਦਿਨ ਦੇ ਵਿੱਚ ਤੁਹਾਨੂੰ ਦਸ ਕਲਾਸਾਂ ਪ੍ਰੋਵਾਈਡ ਕਰਵਾਵਾਂ ਇੱਕ ਦਿਨ ਦੇ ਵਿੱਚ, ਚਾਹੇ ਮੈਂ ਪੰਜ ਕਲਾਸਾਂ ਪ੍ਰੋਵਾਈਡ ਕਰਵਾਵਾਂ, ਪਰ ਤੁਹਾਡਾ ਸਿਲੇਬਸ ਕੰਪਲੀਟ ਹੋਊਗਾ, ਵਿਦ ਐਮ ਸੀ ਕਿਊ ਹੋਊਗਾ, ਵਿਦ ਤੁਹਾਨੂੰ ਰਿਵੀਜ਼ਨ ਕਰਵਾਊਂਗਾ। ਕਿਸੇ ਵੀ ਬੱਚੇ ਨੂੰ ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ, ਠੀਕ ਹੈ। ਬਾਹਲੀ ਗੱਲ ਕੀ ਹੈ, ਜੇ ਕਿਸੇ ਬੱਚੇ ਨੇ ਬੈਚ ਲੈਤਾ ਹੋਇਆ ਹੈਗਾ, ਠੀਕ ਹੈ, ਉਹਦਾ ਉਹ ਐਗਜ਼ਾਮ ਡੇਟ ਨੂੰ ਬੈਚ ਦੀ ਡੇਟ ਵੀ ਲੰਘਦੀ ਹੈ, ਮੈਂ ਉਹ ਵੀ ਤੁਹਾਨੂੰ ਫ੍ਰੀ ਐਕਟੀਵੇਟ ਕਰਕੇ ਦੇਊਂਗਾ, ਠੀਕ ਹੈ। ਤਾਂ ਕਿਉਂਕਿ ਗਲਤੀ ਮੇਰੀ ਹੈ, ਗਲਤੀ ਲਾ ਲਓ ਜਾਂ ਮੇਰੀ ਮਜਬੂਰੀ ਲਾ ਲਓ, ਠੀਕ ਹੈ। ਤੇ ਜਿਹੜੀ ਰਾਜੇ ਅੱਜ ਮੈਂ ਗੱਲ ਕਰਨ ਜਾ ਰਿਹਾ, ਉਹ ਕਰਨ ਜਾ ਰਿਹਾ ਪੰਜਾਬ ਪੁਲਿਸ ਜੇਲ੍ਹ ਵਾਰਡਨ ਦੀ ਭਰਤੀ ਬਾਰੇ। ਉਸ ਤੋਂ ਪਹਿਲਾਂ ਰਾਜੇ ਤੁਹਾਨੂੰ ਮੈਂ ਦੱਸਦਾ, ਜੇ ਕੋਈ ਕੈਂਡੀਡੇਟ ਆਪਣੇ ਪੰਜਾਬ ਪੁਲਿਸ ਦੋ ਹਜ਼ਾਰ ਪੱਚੀ ਤੇ ਜਿਹੜੀ ਛੱਬੀ ਦੇ ਵਿੱਚ ਛੱਬੀ ਦੇ ਵਿੱਚ ਭਰਤੀ ਹੋਣੀ ਆ, ਉਹਦੀ ਤਿਆਰੀ ਕਰਨਾ ਚਾਹੁੰਦਾ ਗਾ, ਚਾਹੇ ਪਟਵਾਰੀ ਦੀ, ਚਾਹੇ ਪੰਜਾਬ ਦੇ ਵਿੱਚ ਜਿੰਨੀ ਵੀ ਐਗਜ਼ਾਮ ਉਹਨਾਂ ਦੀ ਤਿਆਰੀ ਕਰਨਾ ਚਾਹੁੰਦਾ ਗਾ, ਤਾਂ ਤੁਸੀਂ ਰਾਜੇ ਆਪਣੇ ਇਹਨਾਂ ਦੇ ਵਿੱਚ ਕੋਈ ਵੀ ਇੱਕ ਬੈਚ ਲੈ ਸਕਦੇ ਹੋ, ਠੀਕ ਹੈ ਜੀ, ਜਿਹਦੇ ਵਿੱਚ ਤੁਹਾਨੂੰ ਸਾਰਾ ਸਿਲੇਬਸ ਕੰਪਲੀਟ ਅਪਡੇਟ ਮਿਲੂਗਾ। ਇੰਗਲਿਸ਼ ਅਤੇ ਪੰਜਾਬੀ ਦੇ ਵਿੱਚ lecture with P D F, with revision, with mock test ਨਾਲ ਤੁਹਾਨੂੰ ਪ੍ਰੋਵਾਈਡ ਹੋਣਗੇ, ਠੀਕ ਹੈ ਜੀ। ਤੇ ਉਹਦੇ ਬਾਅਦ ਤੁਸੀਂ ਐਪ ਡਾਊਨਲੋਡ ਕਰ ਲਿਓ ਦੀਪ ਭੁੱਲਰ ਐਜੂਕੇਸ਼ਨ ਵਾਲਾ ਪਲੇ ਸਟੋਰ ਤੋਂ। ਜਿੰਨਾ ਬੱਚਿਆਂ ਕੋਲੇ ਆਈਫੋਨ ਆ ਰਾਜੇ, ਉਹਨਾਂ ਨੇ ਐਪ ਡਾਊਨਲੋਡ ਕਰਨੀ ਹੈ ਕਲਾਸ ਪਲੱਸ, ਠੀਕ ਹੈ ਜੀ। ਤੇ ਸਾਰਾ ਕੰਟੈਂਟ ਮਿਲੂਗਾ ਰਾਜੇ। ਫੀਸ ਸਿਰਫ ਇਹਦੇ ਵਿੱਚ ਬਾਰਾਂ ਸੌ ਰੁਪਇਆ ਫੀਸ ਹੈ ਤੁਹਾਡੀ। ਉਹ ਫੀਸ ਵੀ ਸਾਰੀ ਰਾਜੇ ਤੁਹਾਡੀ ਇੱਕ ਸਾਲ ਦੀ ਫੀਸ ਹੈਗੀ, ਠੀਕ ਹੈ ਜੀ। ਇੱਕ ਸਾਲ ਦੇ ਵਿੱਚ ਕੋਈ ਵੀ ਭਰਤੀ ਹੁੰਦੀ ਰਾਜੇ, ਤਾਂ ਅਸੀਂ ਸਿਲੇਬਸ ਨਾਲ ਦੀ ਨਾਲ ਹੀ ਅਪਡੇਟ ਕਰੀ ਜਾਵਾਂਗੇ ਤੇ ਜਿਹਦੇ ਵਿੱਚ ਤੁਹਾਡੀ ਤਿਆਰੀ ਹੋਈ ਜਾਊਗੀ, ਠੀਕ ਹੈ ਜੀ। ਬਾਕੀ ਰਾਜੇ, ਜੇ ਕਿਸੇ ਬੱਚੇ ਨੇ ਤਿਆਰੀ ਕਰਨੀ ਹੈ ਤਾਂ ਨੰਬਰ 'ਤੇ ਮੈਨੂੰ ਕਾਲ ਵੀ ਕਰ ਸਕਦਾ ਹੈਗਾ। ਐਪ ਪ੍ਰਤੀ ਕਿਸੇ ਬੱਚੇ ਨੂੰ ਨਹੀਂ ਪਤਾ ਲੱਗਦਾ, ਰਿਜ਼ਲਟ ਤੁਹਾਨੂੰ ਹੰਡਰਡ ਪਰਸੈਂਟ ਮਿਲੂਗਾ ਜੇਕਰ ਤੁਸੀਂ ਕਰਵਾਇਆ ਹੋਇਆ ਸਾਰਾ ਕੁਝ ਕਰਦੇ ਹੋ। ਤੇ ਬਾਕੀ ਰਾਜੇ, ਸਿਰਫ ਉਹੀ ਚੀਜ਼ਾਂ ਕਰਵਾਉਣੇ ਬੱਚੇ ਨੂੰ, ਟੌਪਿਕ, ਉਹਦੀ ਪ੍ਰੈਕਟਿਸ, ਜਿਹੜਾ ਕਿ ਪੇਪਰ ਦੇ ਵਿੱਚ ਆਊਗਾ। ਫਾਲਤੂ ਚੀਜ਼ਾਂ ਅਸੀਂ ਨਹੀਂ ਕਰਵਾਉਂਦੇ ਹੈਗੇ, ਠੀਕ ਹੈ ਜੀ। ਚਲੋ, ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਜੇਲ੍ਹ ਵਾਰਡਨ ਦੀ। ਰਾਜੇ, ਜੇਲ੍ਹ ਵਾਰਡਨ ਦੀ ਭਰਤੀ ਦੇ ਜਿਹੜੇ ਫਿਜ਼ੀਕਲ ਟਰਾਇਲ ਆ, ਉਹ ਸ਼ੁਰੂ ਹੋ ਚੁੱਕੇ ਆ। ਕੀ ਉਹਦਾ ਪ੍ਰੋਸੈਸ ਆ, ਉਹ ਤੁਹਾਨੂੰ ਮੈਂ ਦੱਸ ਦਿੰਦਾ ਗਾ। ਆਪਣੇ ਇੱਕ ਖਾਸ ਬੱਚੇ ਦੀ ਕਾਲ ਆਈ ਸੀ ਰਾਜੇ, ਉਹ ਬੱਚੇ ਨੇ ਦੱਸਿਆ ਹੈਗਾ ਕਿ ਜਿਹੜਾ ਜੇਲ੍ਹ ਵਾਰਡਨ ਟਰਾਇਲ ਹੋ ਰਿਹਾ ਰਾਜੇ, ਇੱਕ ਗਰੁੱਪ ਦੇ ਵਿੱਚ ਤੀਹ ਬੱਚਿਆਂ ਨੂੰ ਲੈਤਾ ਜਾ ਰਿਹਾ ਹੈ, ਗਰੁੱਪ ਦੇ ਵਿੱਚ ਤੀਹ ਬੱਚੇ ਹੈ।
ਰੇਸ਼ੋ ਕੀ ਨਿਕਲ ਰਹੀ ਹੈ ਰਾਜੇ? ਪੰਜਾਹ ਪਰਸੈਂਟ ਬੱਚੇ ਹੀ ਹੈ ਜਿਹੜੇ ਸਪਰਿੰਟ ਜਿਹੜੀ ਹੁੰਦੀ ਹੈ, ਆਪਣੀ ਰੇਸ ਹੁੰਦੀ ਹੈ, ਉਹ ਕਲੀਅਰ ਕਰ ਪਾ ਰਹੇ ਹੈ। ਕਿਸੇ ਗਰੁੱਪ ਦੇ ਵਿੱਚੋਂ ਪੰਜਾਹ ਬੱਚੇ, ਕਿਸੇ ਗਰੁੱਪ ਦੇ ਵਿੱਚੋਂ ਅਠਾਰਾਂ ਬੱਚੇ, ਸੌਰੀ, ਕਿਸੇ ਬੱਚੇ ਕਿਸੇ ਗਰੁੱਪ ਦੇ ਵਿੱਚੋਂ ਪੰਦਰਾਂ ਬੱਚੇ, ਕਿਸੇ ਗਰੁੱਪ ਦੇ ਵਿੱਚੋਂ ਤੇਰਾਂ ਜਾਂ ਬਾਰਾਂ ਬੱਚੇ, ਠੀਕ ਹੈ। ਕਹਿਣ ਦਾ ਮਤਲਬ ਕਿ ਪੰਜਾਹ ਪਰਸੈਂਟ, ਅੱਧ ਤੋਂ ਵੀ ਘੱਟ ਬੱਚੇ ਆ ਜਿਹੜੇ ਉਹ ਫਿਜ਼ੀਕਲ ਟਰਾਇਲ ਦੇ ਪਹਿਲੇ ਪਾਰਟ ਦੇ ਵਿੱਚੋਂ, ਸਪਰਿੰਟ ਦੇ ਵਿੱਚੋਂ ਹੀ ਉਹ ਕੀ ਹੋ ਰਹੇ ਨੇ? ਐਲੀਮੀਨੇਟ ਹੋ ਰਹੇ ਨੇ। ਉਹਦੇ ਵਿੱਚੋਂ ਹੀ ਬੱਚੇ ਮਤਲਬ ਬਾਹਰ ਹੋ ਰਹੇ ਨੇ, ਟਰਾਇਲ ਨਹੀਂ ਕਲੀਅਰ ਕਰੇ ਪਾ ਪਾ ਰਹੇ, ਠੀਕ ਹੈ ਜੀ। ਇਸ ਤੋਂ ਬਾਅਦ ਅਜੇ ਦੂਸਰੀ ਗੱਲ ਹੈਗੀ ਹੈ, ਬਹੁਤ ਬੱਚਿਆਂ ਦਾ ਆਪਾਂ ਨੂੰ ਪ੍ਰਸ਼ਨ ਸੀਗਾ, ਸਰ ਇਹਦੇ ਵਿੱਚ ਰੱਸਾ ਚੜ੍ਹਨਾ ਆਪਾਂ, ਠੀਕ ਹੈ ਜੀ, ਰੱਸਾ ਚੜ੍ਹਨਾ ਗਾ, ਉਹ ਆਪਾਂ ਪੈਰੀ ਲ ਪੈਰ ਲਗਾ ਕੇ ਚੜ੍ਹ ਸਕਦੇ ਹਾਂ ਕਿ ਇਕੱਲੇ ਬਾਹਾਂ ਦੇ ਸਿਰ 'ਤੇ ਆਪਾਂ ਰੱਸਾ ਚੜ੍ਹਨਾ? ਤਾਂ ਰਾਜੇ ਤੁਸੀਂ ਉਹਦੇ 'ਤੇ ਪੈਰ ਲਗਾ ਕੇ ਚੜ੍ਹ ਸਕਦੇ ਹੋ, ਕੋਈ ਇਸ਼ੂ ਨਹੀਂ ਹੈਗਾ ਉਹਦਾ, ਠੀਕ ਹੈ। ਉਹਨਾਂ ਨੇ ਕਿਹਾ ਕਿ ਜਿਵੇਂ ਮਰਜ਼ੀ ਰੱਸਾ ਚੜ੍ਹੋ, ਤੁਸੀਂ ਚੜ੍ਹ ਸਕਦੇ ਹੋ। ਤਾਂ ਬਾਕੀ ਰਾਜੇ ਬਹੁਤ ਬੱਚੇ ਇਹੋ ਜਿਹੇ ਆ, ਅਤੇ ਬਾਕੀ ਰਾਜੇ ਜਿਹੜੀ ਬੱਚਿਆਂ ਦੀ ਹਾਜ਼ਰੀ ਰਹੀ ਹੈ, ਉਹ ਵੀ ਉੱਥੇ ਪੰਜਾਹ ਪਰਸੈਂਟ ਰਹੀ ਹੈ, ਜਿਹੜੇ ਬੱਚਾ ਟਰਾਇਲ ਦੇ ਕੇ ਆਇਆ ਉਹਦੇ ਅਕੋਰਡਿੰਗ, ਠੀਕ ਹੈ ਜੀ। ਉਹ ਬੱਚਾ ਕਹਿੰਦਾ ਜੀ ਛੇ ਸੌ ਬੱਚੇ ਲਗਭਗ ਬੁਲਾਏ ਸੀ, ਜਿਹਦੇ ਵਿੱਚੋਂ ਤਿੰਨ ਸੌ ਬੱਚਾ ਉੱਥੇ ਆਇਆ ਹੈਗਾ, ਠੀਕ ਹੈ ਜੀ, ਤਿੰਨ ਸੌ ਬੱਚਾ ਆਇਆ ਹੈਗਾ। ਤਾਂ ਤਿੰਨ ਸੌ ਬੱਚਿਆਂ ਦੇ ਵਿੱਚ ਤੁਸੀਂ ਸਿੱਧਾ ਹਿਸਾਬ ਕਿਤਾਬ ਲਾ ਰੱਖ ਸਕਦੇ ਹੋ ਕਿ ਡੇਢ ਸੌ ਬੱਚਾ ਜਿਹੜਾ ਜਿਹਨੇ ਪਹਿਲਾ ਪੜਾਅ ਪਾਰ ਕੀਤਾ ਰੇਸ ਉਹਦਾ, ਠੀਕ ਹੈ। ਤਾਂ ਐਵਰੇਜ ਜੇ ਆਪਾਂ ਮੰਨ ਕੇ ਚੱਲੀਏ ਤਾਂ ਇੱਕ ਸੌ ਦਸ ਬੱਚਿਆਂ ਨੇ ਲਗਭਗ ਅੱਜ ਦੇ ਸਮੇਂ ਦੇ ਵਿੱਚ ਟਰਾਇਲ ਜਿਹੜੇ ਉਹ ਕਲੀਅਰ ਕਰੇ ਆ, ਠੀਕ ਹੈ ਜੀ। ਘੱਟ ਤੋਂ ਘੱਟ ਮੰਨ ਕੇ ਚੱਲ ਰਹੇ ਹਾਂ ਆਪਾਂ, ਠੀਕ ਹੈ ਜੀ, ਇੱਕ ਸੌ ਦਸ, ਇੱਕ ਸੌ ਪੰਦਰਾਂ, ਇੱਕ ਸੌ ਵੀਹ, ਇਹਦੇ ਵਿੱਚ ਬੱਚਿਆਂ ਨੇ ਟਰਾਇਲ ਕਲੀਅਰ ਕੀਤੀ ਹੈ, ਠੀਕ ਹੈ ਜੀ। ਬਾਕੀ ਜਿਹੜੇ ਬੱਚੇ ਨੂੰ ਰੱਸੇ ਦੇ ਵਿੱਚ ਪ੍ਰੋਬਲਮ ਸੀ ਸਰ ਕਿ ਰੱਸਾ ਕਿਵੇਂ ਚੜ੍ਹਨਾ ਗਾ, ਤਾਂ ਰੱਸਾ ਜਿਵੇਂ ਮਰਜ਼ੀ ਚੜ੍ਹ ਸਕਦੇ ਹੋ। ਜਿਹੜੇ ਬੱਚੇ ਦਾ ਜ਼ਿਆਦਾ ਰਹਿ ਰਹੇ ਆ ਟਰਾਇਲ ਦੇ ਵਿੱਚ, ਉਹ ਰਹਿ ਰਹੇ ਆ ਰੇਸ ਦੇ ਵਿੱਚੋਂ, ਜਿਹੜੀ ਸਪਰਿੰਟ ਲਾਉਣੀ ਹੁੰਦੀ ਉਹਦੇ 'ਚੋਂ ਰਹਿ ਰਹੇ ਆ, ਠੀਕ ਹੈ ਜੀ। ਜਿਵੇਂ ਬੱਚੇ ਨੇ ਦੱਸਿਆ ਸੀ ਆਪਣੇ ਨੇ, ਅਤੇ ਉਵੇਂ ਆਪਾਂ ਤੁਹਾਨੂੰ ਸਾਰੀ ਡਿਟੇਲ ਦੱਸਤੀ। ਅਤੇ ਬਾਕੀ ਜੇ ਕਿਸੇ ਬੱਚੇ ਨੂੰ ਹੋਰ ਵੀ ਕੋਈ ਬੱਚਾ ਟਰਾਇਲ ਦੇ ਕੇ ਆਇਆ ਕੱਲ੍ਹ ਨੂੰ ਜਾਂ ਅੱਜ ਦੀ ਇਨਫੋਰਮੇਸ਼ਨ ਹੋਰ ਵੀ ਕਿਸੇ ਬੱਚੇ ਕੋਲ ਹੈਗੀ ਤਾਂ ਦੱਸ ਸਕਦੇ ਹੋ, ਕੋਈ ਇਸ਼ੂ ਨਹੀਂ ਹੈਗਾ। ਉਹਦੇ ਵਾਸਤੇ ਤੁਹਾਨੂੰ ਆਪਾਂ ਨੰਬਰ ਦਿੱਤਾ ਹੋਇਆ ਹੈਗਾ, ਠੀਕ ਹੈ ਜੀ। ਬਾਕੀ ਵੀਡੀਓ ਵੱਧ ਤੋਂ ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ ਕਰਦਿਆ ਕਰੋ। ਬਾਕੀ ਦਾ ਜੇ ਬੱਚਿਆਂ ਦਾ ਬਹੁਤ ਪ੍ਰਸ਼ਨ ਹੁੰਦਾ, ਸਰ ਜੀ ਫਲਾਣੇ ਸਾਡੇ ਠੇਕੇ 'ਤੇ ਭਰਤੀ ਹੋਣ ਲੱਗ ਗਈ ਜੇਲ੍ਹ ਵਿਭਾਗ ਦੇ ਵਿੱਚ, ਕਿ ਜਿਹੜੀਆਂ ਨਵੀਆਂ ਭਰਤੀਆਂ ਜੇਲ੍ਹ ਬੜਾ ਰੱਦ ਹੋਣਗੀਆਂ, ਕੁਛ ਨਹੀਂ ਹੁੰਦਾ ਇਹੋ ਜਿਹਾ, ਠੀਕ ਹੈ ਜੀ। ਜਿਹੜੇ ਇਹ ਪੁਰਾਣੀ ਭਰਤੀ ਹੈ, ਜਿਹੜੀ ਹੁਣ ਨਵੀਂ ਭਰਤੀ ਹੋਊਗੀ ਉਹਦਾ ਪੇਪਰ ਤੁਹਾਡਾ ਦੋ ਹਜ਼ਾਰ ਛੱਬੀ ਦੇ ਵਿੱਚ ਹੋਣਾਗਾ ਅਤੇ ਉਸੇ ਸਾਰੀ ਤੁਹਾਡੀ ਜੁਆਇਨਿੰਗ ਕਰਵਾਉਣਗੇ। ਦੂਸਰੀ ਗੱਲ, ਦੋ ਹਜ਼ਾਰ ਛੱਬੀ ਦੇ ਵਿੱਚ ਇੱਕ ਜਿਹੜੀ ਪੰਜਾਬ ਪੁਲਿਸ ਦੀ ਕਾਂਸਟੇਬਲਾਂ ਦੀ ਚੌਂਤੀ ਸੌ ਭਰਤੀ ਆਉਣੀ ਹੈ, ਉਹ ਤਾਂ ਆਉਣੀ ਆਉਣੀ ਹੈ, ਨਾਲ ਤੁਹਾਡੀ ਉਹਦੇ ਵਿੱਚ ਅਲੱਗ ਤੋਂ ਇੱਕ ਸਬ ਏ ਐਸ I ਦੀ ਭਰਤੀ ਆ ਰਹੀ ਹੈ ਅਤੇ ਜੇਲ੍ਹ ਵਿਭਾਗ ਦੀ ਇੱਕ ਭਰਤੀ ਆ ਰਹੀ ਹੈ, ਠੀਕ ਹੈ ਜੀ। ਜਿਹੜੀ ਇਨਫੋਰਮੇਸ਼ਨ ਅਸੀਂ ਸਹੀ ਦਿੰਦੇ ਹੁੰਦੇ ਹਾਂ ਹਮੇਸ਼ਾ, ਅੱਜ ਤੱਕ ਕੋਈ ਵੀ ਬੱਚਾ ਮੇਰੀ ਵੀਡੀਓ ਦਾ ਸਕਰੀਨਸ਼ਾਟ ਖਿੱਚ ਕੇ ਮੈਨੂੰ ਭੇਜ ਸਕਦਾ ਗਾ ਕਿ ਸਰ ਆਹ ਇਨਫੋਰਮੇਸ਼ਨ ਤੁਸੀਂ ਦਿੱਤੀ ਸੀ ਉਹ ਫੇਕ ਨਿਕਲੀ, ਠੀਕ ਹੈ। ਜਿਹੜੀ ਗੱਲ ਦਾ ਸਾਨੂੰ ਜਮਾਂ ਪਤਾ ਹੁੰਦਾ ਸੀ ਸਿਰਫ ਉਹੀ ਗੱਲ ਕਰਦੇ ਹਾਂ, ਠੀਕ ਹੈ ਜੀ। ਧੰਨਵਾਦ ਮੇਰੇ ਦੋਸਤੋ, ਜਿਉਂਦੇ ਵਸਦੇ ਰਹੋ।